ਨਿਸ਼ਾਨੀ ਕੀ ਹੈ ਕਿ ਨਾਮ ਦਾ ਧਨ ਅੰਦਰ ਵਸਣ ਲੱਗ ਪਿਆ। ਕਈ ਵਾਰੀ ਆਪਾਂ ਕਹਿੰਦੇ ਆ ਵੀ ਆਪਾਂ ਨੂੰ ਇਹ ਸਾਨੂੰ ਇਹ ਦੱਸੋ ਵੀ ਆਪਾਂ ਕਿ ਕੀ ਪਤਾ ਲੱਗੇ ਵੀ ਆਪਾਂ ਅੱਗੇ ਕਿਤੇ ਪਹੁੰਚ ਰਹੇ ਹਾਂ ਜਾਂ ਰਾਹ ਵਿੱਚ ਹੀ ਬੈਠੇ ਹਾਂ ਜਾਂ ਤੁਰੇ ਵੀ ਨਹੀਂ। ਕੀ ਨਿਸ਼ਾਨੀ? ਪਹਿਲੀ ਬਾਣੀ ਸਾਰੀਆਂ ਨਿਸ਼ਾਨੀਆਂ ਦੱਸਦੀ। ਬਾਣੀ ਵਿੱਚ ਲਿਖਿਆ ਹੋਇਆ ਕਿ ਨਾਮ ਦੇ ਅੰਦਰ ਵਸਣ ਦੀ ਨਿਸ਼ਾਨੀ ਹੈ ਮਨ ਦੀ ਭਟਕਣਾ ਘਟਦੀ ਚਲੀ ਜਾਏਗੀ। ਜਿਹੜਾ ਮਨ ਭਟਕਦਾ ਹੈ ਨਾ, ਤੜਫਦਾ ਹੈ, ਟਿਕਦਾ ਨਹੀਂ। ਸਰੀਰ ਵੀ ਇਦਾਂ ਟਿਕਣ ਲੱਗ ਪਏਗਾ, ਬਿਲਕੁਲ ਸੁਭਾਅ ਬਦਲਣਾ ਸ਼ੁਰੂ ਹੋ ਜਾਏਗਾ, ਠੰਡ ਪੈਣੀ ਸ਼ੁਰੂ ਹੋ ਜਾਏਗੀ। ਸਰੀਰ ਦੇ ਵਿੱਚੋਂ ਦੀ ਠੰਡੀਆਂ ਹਵਾਵਾਂ ਲੰਘਣਗੀਆਂ ਗੁਰੂ ਕੇ ਸਿੱਖ ਦੇ। ਕਬੀਰ ਮਨ ਸੀਤਲ ਭਇਆ ਪਾਇਆ ਬ੍ਰਹਮ ਗਿਆਨ, ਦੱਸਿਆ, ਸਪਸ਼ਟ ਦੱਸਿਆ ਹੋਇਆ। ਬ੍ਰਹਮ ਗਿਆਨ ਪਾਇਆ ਤੇ ਕੀ ਹੋਇਆ? ਮਨ ਸੀਤਲ ਭਇਆ, ਮਨ ਨੂੰ ਠੰਡ ਪੈ ਗਈ। ਜਿਹ ਜਵਾਲਾ ਜਗ ਜਾਰਿਆ, ਜਿਸ ਅੱਗ ਨੇ ਤ੍ਰਿਸ਼ਨਾ ਦੀ ਨੇ ਦੁਨੀਆ ਸਾੜ ਘੱਤੀ ਹੈ, ਸੋ ਜਨ ਕੈ ਉਦਕ ਸਮਾਨ। ਉਦਕ ਕਹਿੰਦੇ ਪਾਣੀ ਨੂੰ, ਉਹ ਮਾਇਆ ਕਬੀਰ ਜੀ ਕਹਿੰਦੇ ਮੇਰੇ ਵਾਸਤੇ ਪਾਣੀ ਬਣ ਗਈ, ਅੰਦਰ ਸ਼ਾਂਤੀ ਆ ਗਈ, ਠੰਡ ਆ ਗਈ। ਪੜੋ ਸਾਰੇ ਪਿਆਰ ਦੇ ਨਾਲ।